ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਜਿਹਦੇ ਵਿੱਚ ਅਸੀਂ ਦਰਸ਼ਕਾਂ ਦੇ ਵੱਲੋਂ ਚੁੱਕੇ ਗਏ ਸਵਾਲਾਂ ਨੂੰ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰਦੇ ਹਾਂ। ਤੇ ਅੱਜ ਇੱਕ ਵਾਰ ਫਿਰ ਸਾਡੇ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ, ਧੰਨਵਾਦ, ਗ੍ਰੇਟਫੁਲ।
ਸਰ, ਸਭ ਤੋਂ ਵੱਡਾ ਸਵਾਲ ਇਸ ਵੇਲੇ ਜਿਹੜਾ ਮੁੱਦਾ ਬਣਿਆ ਹੋਇਆ ਹੈ, ਬੇਅਦਬੀ ਵਿਰੋਧੀ ਬਿੱਲ। ਹਰ ਪਾਸੇ ਇਸ ਬਿੱਲ ਦੇ ਚਰਚਾ ਆ ਤੇ ਕਈ ਤਰ੍ਹਾਂ ਦੇ ਇਸ ਬਿੱਲ ਨੂੰ ਲੈ ਕੇ ਜਿਹੜੇ ਕਿਆਸ ਲਗਾਏ ਜਾ ਰਹੇ ਨੇ ਕਿ ਇਸ ਬਿੱਲ ਦਾ ਪਰਪਸ ਕੀ ਹੈ। ਖਾਸ ਕਰਕੇ ਜੇਕਰ ਅਸੀਂ ਭਾਜਪਾ ਸਰਕਾਰ ਦੀ ਗੱਲ ਕਰੀਏ ਤਾਂ ਭਾਜਪਾ ਦੇ ਵੱਲੋਂ ਇਸ ਬਿੱਲ ਦੀ ਜਿਹੜੀ ਹੈ ਉਹ ਨਿਖੇਧੀ ਕੀਤੀ ਜਾ ਰਹੀ ਹੈ ਕਿ ਇਸ ਦੇ ਵਿਚਕਾਰ ਖਾਸ ਕਰਕੇ ਦਲਿਤ ਦੇ ਜਿਹੜੇ ਹੱਕ ਨੇ, ਕਿਹਾ ਜਾ ਰਿਹਾ ਕਿ ਇਸ ਬਿੱਲ ਦੇ ਵਿੱਚ ਉਸ ਨੂੰ ਨਕਾਰਿਆ ਗਿਆ, ਕਿਤੇ ਵੀ ਗੁੰਜਾਇਸ਼ ਨਹੀਂ ਹੈਗੀ, ਕੋਈ ਜ਼ਿਕਰ ਨਹੀਂ ਕੀਤਾ ਗਿਆ। ਤਾਂ ਕੀ ਲੱਗਦਾ ਕਿ ਹੁਣ ਚੋਣਾਂ ਦੇ ਨਤੀਜੇ ਇਸ ਬਿੱਲ ਨੂੰ ਦਲਿਤ ਵਿਰੋਧੀ ਕਹਿ ਕੇ ਚੋਣਵੀਂ ਸਟੰਟ ਖੇਡਿਆ ਜਾ ਰਿਹਾ ਜਾਂ ਫਿਰ ਕੁਝ ਹੋਰ ਕਾਰਨ ਹੈ?
ਹਾਂਜੀ, ਜਿਹਦੇ ਅੰਗਰੇਜ਼ੀ ਦੀ ਅਖਾਣ ਹੈ, if you cannot convince anybody, you just confuse. ਮੈਂ ਮਾੜਾ ਮੋਟਾ ਤਾਂ ਮੇਰੇ ਖਿਆਲ ਸਾਡਾ ਦਿਮਾਗ ਤਾਂ ਹੈਗਾ ਹੀ ਆ। ਤੇ ਇਹ ਜਗਮੋਹਨ ਸਿੰਘ ਰਾਜੂ ਸਾਹਿਬ ਹੈਗੇ, ਬੜੇ ਸੀਨੀਅਰ ਬੰਦੇ, ਬੀਜੇਪੀ ਦੇ ਲੀਡਰ, ਤੇ ਨਾਲ ਉਹਨਾਂ ਦੇ ਬੈਠੇ ਸੀ ਵਿਨੀਤ ਜੋਸ਼ੀ ਸਾਹਿਬ। ਤੇ ਇਹਨਾਂ ਨੇ ਟਰਮ ਕੀਤਾ ਕਿ ਜਿਹੜੀ Punjab ਦੀ ਸਰਕਾਰ ਜਿਹੜੇ ਬਿੱਲ ਲੈ ਕੇ ਆ ਰਹੀ ਹੈ ਬੇਅਦਬੀ ਦਾ, ਉਹ ਦਲਿਤ ਵਿਰੋਧੀ ਆ। ਉਹ ਦਲਿਤ ਵਿਰੋਧੀ ਕਿਵੇਂ ਆ? ਹਾਲੇ ਨਾ ਤਾਂ ਬਿੱਲ ਪਾਸ ਹੋਇਆ, ਹਾਲੇ ਤਾਂ ਸਿਲੈਕਟ ਕਮੇਟੀ ਨੂੰ ਇਹ ਭੇਜਿਆ ਗਿਆ ਹੈ। ਇਹ ਵੀ ਨਹੀਂ ਪਤਾ ਕਿ ਇਹ ਪਾਸ ਹੁੰਦਾ ਹੈ, ਨਹੀਂ ਹੁੰਦਾ। ਪੰਜਾਬੀ ਚ ਕਹਿ ਲਓ ਵੀ ਇਹ ਠੰਡੇ ਬਸਤੇ 'ਚ ਹੀ ਹਾਲੇ। ਉਹ ਟਾਈਮ ਠੀਕ ਹੈ, ਜ਼ਰੂਰ ਹੈ ਨਾ, on the floor of the house 4 ਤੋਂ 6 ਮਹੀਨੇ ਦਾ ਟਾਈਮ ਡਿਕਲੇਅਰ ਕਰ ਦਿੱਤਾ ਗਿਆ। ਪਰ ਇਹ ਐਂਟੀ ਦਲਿਤ ਸਾਰਿਆਂ ਕੋਲੋਂ ਉਹਨਾਂ ਨੇ ਸੁਜੈਸ਼ਨਸ ਮੰਗਣੀਆਂ, ਚਾਹੇ ਉਹ ਡਾਕਟਰਸ ਹੈ, ਚਾਹੇ ਉਹ ਐਂਥਰੋਪੋਲੋਜਿਸਟ ਹੈ, ਚਾਹੇ ਸੋਸ਼ੀਓਲੋਜਿਸਟ ਹੈ, ਹਰ ਵਰਗ ਦੇ ਲੋਕਾਂ ਕੋਲੋਂ ਸੁਝਾਅ ਮੰਗੇ ਜਾਣਗੇ, ਤਾਂ ਹੀ ਜਾ ਕੇ। ਅੱਜ ਦੇ ਟਾਈਮ 'ਚ ਪੁਰਾਣੇ ਵਕਤ ਗਏ ਜਦੋਂ ਫਾਈਲਾਂ ਗਾਇਬ ਹੋ ਜਾਂਦੇ ਸੀ, ਜਿਵੇਂ 1986 ਨਕੋਦਰ ਪੁਲਿਸ ਕਾਂਡ ਹੋਇਆ ਸੀ, ਜਦੋਂ ਬੇਅਦਬੀ ਉੱਥੇ ਹੋਈ ਸੀਗੀ, ਤੇ ਅੱਜ ਤੱਕ ਐਕਸ਼ਨ ਟੇਕਨ ਰਿਪੋਰਟ ਉਹ ਗਾਇਬ ਹੀ ਪਈ ਪਿਛਲੇ 40 39 ਸਾਲਾਂ ਤੋਂ। ਸੋ ਫਿਲਹਾਲ ਦੀ ਘੜੀ ਜਿਹੜਾ ਬੀਜੇਪੀ ਦਾ ਸਟੈਂਸ ਹੈ, ਉਹ ਕਨਫਿਊਜ਼ਨ ਆਪਣਾ ਹੀ ਲੱਗ ਰਿਹਾ ਇਹਨਾਂ ਦਾ ਮੈਨੂੰ। ਸੋ ਇਹ ਨਹੀਂ ਪਤਾ, ਇਹ ਨਹੀਂ ਦੱਸ ਪਾ ਰਹੇ ਐਂਟੀ ਦਲਿਤ ਹੈ ਕਿਵੇਂ। ਹਾਲਾਂਕਿ ਜੇ ਚੰਗਾ ਹੁੰਦਾ ਕਿ Punjab ਦੇ ਵੱਡੇ ਦਲਿਤ ਜਿਹੜੇ ਚਿੰਤਕ ਵਿਦਵਾਨ, ਉਹ ਇਸ ਇਸ਼ੂ ਤੇ ਖੁੱਲ੍ਹ ਕੇ ਸਾਹਮਣੇ ਬੀਜੇਪੀ ਵਿੱਚੋਂ ਹੀ ਆ ਜਾਂਦੇ ਤੇ ਜ਼ਿਆਦਾ ਵਧੀਆ। ਫਿਲਹਾਲ they are on the path of confusing the Punjabi community.
ਜੀ, ਅਗਲੀ ਗੱਲ ਕਰਦੇ ਆ ਕਿ ਜਿਸ ਤਰ੍ਹਾਂ ਹਲਵਾਰਾ ਏਅਰਪੋਰਟ ਸੀਗਾ ਜਿਹੜਾ, ਉਹਦਾ ਉਦਘਾਟਨ ਜਿਹੜਾ ਹੈ ਉਹ 27 ਜੁਲਾਈ ਨੂੰ ਕਰਨ ਦਾ ਸਮਾਂ ਜਿਹੜਾ ਹੈ ਉਹ ਮਿੱਥਿਆ ਗਿਆ ਹੈ। ਤਾਂ ਕੀ ਇਹ ਜਿਹੜਾ ਏਅਰਪੋਰਟ ਹੈਗਾ ਵਾਕਈ Punjab ਦੇ ਵਿਚਕਾਰ ਕੋਈ ਵਿਕਾਸ ਲਈ ਰਾਹਤ ਲਿਆਉਣ ਵਾਲਾ ਕੰਮ ਕਰੂਗਾ?
ਹਾਂਜੀ, ਚਾਹੇ ਜਿਵੇਂ ਮਰਜ਼ੀ ਕਹਿ ਲਓ ਜੀ, ਇਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਇੱਕ ਡੈਸਟੀਨੇਸ਼ਨ ਹੈਗੀ ਹੈ, ਕਿਉਂਕਿ ਇਹ ਜਿਹੜਾ ਏਅਰਪੋਰਟ ਹੈਗਾ, ਇਹ ਕਨੈਕਟੀਵਿਟੀ ਇਹ ਆਸ-ਪਾਸ ਦੇ ਜਿਵੇਂ ਫਿਰੋਜ਼ਪੁਰ, ਮੋਗਾ, ਵੱਡੀ ਗਿਣਤੀ 'ਚ NRI ਹੈਗੇ ਇੱਥੇ, ਔਰ ਜਿਹੜੀਆਂ ਦੁਆਬੇ ਦੇ ਵੀ ਕੁਝ ਜੁੜੇ ਆ, ਉਹਨਾਂ ਨੂੰ ਵੀ ਕੇਟਰ ਕਰੇਗਾ। ਹਾਲਾਂਕਿ ਸੰਜੀਵ ਅਰੋੜਾ ਸਾਹਿਬ ਜਿਹੜੇ ਹੁਣੇ ਹੀ ਹਾਲ 'ਚ ਹੀ ਲੁਧਿਆਣੇ ਤੋਂ ਸ਼ਹਿਰਾਂ ਚੋਂ ਜਿੱਤੇ ਹੈਗੇ, ਉਹ ਵੀ ਇਸ 'ਚ ਏਅਰਪੋਰਟ ਨੂੰ ਸ਼ੁਰੂਆਤ ਕਰਾਉਣ 'ਚ ਕਾਫੀ, ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਸੀ, ਉਹ ਵੀ ਆਵਾਜ਼ ਚੱਕਦੇ ਰਹੇ ਹੈਗੇ। ਫਿਰ ਹੁਣ ਇਹ ਡਿਸਾਈਡ ਹੋਇਆ ਕਿ ਪੀਐਮ ਮੋਦੀ ਸਾਹਿਬ ਜਿਹੜੇ ਆ 27 ਤਰੀਕ ਨੂੰ ਵੀਡੀਓ ਰਾਹੀਂ, ਵੀਡੀਓ ਕਾਨਫਰੈਂਸਿੰਗ ਰਾਹੀਂ ਵਰਚੁਅਲੀ ਇਸ ਚੀਜ਼ ਦੀ ਇਨੌਗਰੇਸ਼ਨ ਕਰਨਗੇ। ਔਰ ਇਹਦੇ ਤੋਂ ਫਿਲਹਾਲ ਦੀ ਘੜੀ ਦੋ ਫਲਾਈਟਾਂ ਜਿਹੜੀ ਹੈਗੇ ਏਅਰ ਇੰਡੀਆ ਵੱਲੋਂ ਤੇ ਵਿਸਤਾਰਾ ਵੱਲੋਂ, ਉਹ ਸ਼ੁਰੂ ਕੀਤੀਆਂ ਜਾਣਗੀਆਂ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਜਿਹੜੀ ਫਲਾਈਟਸ ਦੀ ਗਿਣਤੀ ਹੈ ਉਹ ਵਧਾਈ ਜਾਏਗੀ, ਕਿਉਂਕਿ ਜਿਹੜੀ ਡੈਮੋਗ੍ਰਾਫਿਕ ਦੇਖ ਲਈਏ, ਲੁਧਿਆਣਾ ਕੋਈ ਛੋਟੀ ਜਗ੍ਹਾ ਨਹੀਂ, Punjab ਦੀ ਸਭ ਤੋਂ ਵੱਡਾ ਇੰਡਸਟਰੀਅਲ, ਪੋਲੀਟੀਕਲ ਔਰ ਜਿਹਨੂੰ ਕਹਿ ਸਕਦੇ ਆ ਐਜੂਕੇਸ਼ਨਲ ਹੱਬ ਲੁਧਿਆਣਾ ਹੀ ਹੈਗਾ। ਔਰ ਇਹ ਲੁਧਿਆਣੇ ਦੀ, ਕਿਉਂਕਿ ਸਾਹਨੇਵਾਲ ਏਅਰਪੋਰਟ ਹੈ ਪਿਛਲੇ 30 ਸਾਲ ਤੋਂ ਸ਼ੁਰੂ ਤੋਂ ਹੋਇਆ ਸੀਗਾ, ਲੇਕਿਨ ਉਹ ਕਈ ਕਾਰਨਾਂ ਕਰਕੇ ਆਪਰੇਸ਼ਨਲ ਪ੍ਰੋਪਰਲੀ ਮੇਨਟੇਨ ਨਹੀਂ ਹੋ ਪਾਇਆ। ਸੋ ਇਹ ਜਿਹੜੀ ਏਅਰਪੋਰਟ ਜਿਹਦਾ ਨਾਂ ਨਿਰਮਲਜੀਤ ਸਿੰਘ ਕਾਹਲੋਂ ਏਅਰਪੋਰਟ, ਨਿਰਮਲਜੀਤ ਸਿੰਘ ਕਾਹਲੋਂ ਵੀ ਦਾ ਬਿਲੋਂਗਿੰਗ ਹੈ ਇਸ ਇਲਾਕੇ ਤੋਂ ਹੈਗੀ ਹੈ, ਜਿਨ੍ਹਾਂ ਨੇ 71 ਦੀ ਜੰਗ ਦੇ ਵਿੱਚ ਪਾਰਟ ਲਿਆ ਸੀਗਾ। ਸੋ ਇਹ ਡੈਮੋਗ੍ਰਾਫਿਕਲੀ ਇੰਪੋਰਟੈਂਟ ਡਿਵੈਲਪਮੈਂਟ ਹੈਗੀ ਆ ਔਰ ਵੀ should appreciate. ਜਿਹੜਾ ਮਰਜ਼ੀ ਇਨੌਗਰੇਟ ਕਰੇ, ਲੇਕਿਨ ਆਮ ਬੰਦੇ ਨੂੰ, ਤੁਹਾਡੇ ਮੇਰੇ ਵਰਗੇ ਜਿਨ੍ਹਾਂ ਨੇ ਸਾਲ ਚ ਇੱਕ ਅੱਧੀ ਵਾਰ ਕਿਤੇ ਆਣਾ ਜਾਣਾ ਹੋਵੇ, ਉਹਨਾਂ ਨੂੰ ਫਾਇਦਾ ਮਿਲਣਾ ਚਾਹੀਦਾ ਔਰ ਬਿਜ਼ਨਸਮੈਨ ਨੂੰ ਤਾਂ ਰੈਦਰ ਗੋਇੰਗ ਟੂ, ਔਰ ਜਿਹੜੇ ਟੈਕਨੀਸ਼ੀਅਨ ਹੈਗੇ ਜਾਂ ਜਿਹੜੇ ਪ੍ਰੋਫੈਸਰ ਕਮਿਊਨਿਟੀ ਹੈਗੀ ਆ, ਉਹ ਸਾਰਿਆਂ ਨੂੰ ਫਾਇਦਾ ਦਾ ਹੋ ਸਕਦਾ ਜੇ ਇਹ ਸੁਚਾਰੂ ਢੰਗ ਨਾਲ ਚੱਲਦਾ ਰਹੇ ਤਾਂ।
ਜੀ ਸਰ, ਇੱਥੇ ਇੱਕ ਇਹ ਵੀ ਗੱਲ ਜਿਹੜੀ ਹੈ ਜ਼ਿਹਨ ਦੇ ਵਿੱਚ ਆਉਂਦੀ ਹੈ ਕਿ ਠੀਕ ਹੈ, ਹਲਵਾਰਾ ਏਅਰਪੋਰਟ ਦਾ ਹੁਣ ਉਦਘਾਟਨ ਹੋਣ ਦਾ ਸਮਾਂ ਜਿਹੜਾ ਨਜ਼ਦੀਕ ਆ ਗਿਆ, ਪਰ ਕਈ ਵਾਰ ਜਦੋਂ ਆਪਾਂ ਕਿਸੇ ਵੀ ਚੀਜ਼ ਦਾ ਨਵੀਨੀਕਰਨ ਦੇਖਦੇ ਹਾਂ, ਫਿਰ ਉਹ ਚਾਹੇ ਸੜਕਾਂ ਹੋਣ ਜਾਂ ਕੁਝ ਵੀ ਹੋਵੇ, ਨਵੀਂ ਇਮਾਰਤ ਬਣਦੀ ਹੈ ਤਾਂ ਕਿਤੇ ਨਾ ਕਿਤੇ ਕੋਈ ਪੁਲ ਵੀ ਬਣਦਾ ਆ, ਤਾਂ ਕੁਝ ਸਮਾਂ ਬਾਅਦ ਉਹਨਾਂ ਦੇ ਵਿਚਕਾਰ ਜਿਹੜੀ ਕਮੀਆਂ ਪੇਸ਼ੀਆਂ ਦੇਖਣ ਨੂੰ ਮਿਲਦੀਆਂ ਨੇ, ਕਿਤੇ ਪੁਲ ਡਿੱਗ ਜਾਂਦੇ ਨੇ, ਢਹਿ ਜਾਂਦੇ ਨੇ ਜਾਂ ਦਰਾਰਾਂ ਪੈ ਜਾਂਦੀਆਂ ਨੇ। ਤਾਂ ਏਅਰਪੋਰਟ ਦਾ ਵੀ ਡਿਜ਼ਾਈਨ ਜਿਹੜਾ ਹੈ, ਜੋ ਪੂਰਾ ਸਟਰਕਚਰ ਤਿਆਰ ਕੀਤਾ ਗਿਆ ਹਲਵਾਰਾ ਏਅਰਪੋਰਟ ਦਾ, ਇਹਦਾ ਪੂਰਾ ਜਿਹੜਾ ਸਟਰਕਚਰ ਹੈ, ਇਹ ਕਿਹੜੇ ਮਾਡਲ ਤੋਂ ਤਿਆਰ ਕੀਤਾ ਗਿਆ? ਜਿਸ ਤਰ੍ਹਾਂ ਕਹਿੰਦੇ ਆ ਕਿ ਆਪਾਂ ਰਾਜਨੀਤੀ ਦੀ ਗੱਲ ਕਰੀਏ ਕਿ ਦਿੱਲੀ ਮਾਡਲ ਜਿਹੜਾ Punjab ਦੇ ਵਿਚਕਾਰ ਲਾਗੂ ਕਰਨਾ ਆ।
ਤੁਹਾਡੇ ਤਜਰਬੇ ਦੇ ਮੁਤਾਬਕ ਤੁਸੀਂ ਆਪਣੇ ਵੱਲੋਂ ਗੱਲ ਠੀਕ ਹੀ ਕਰ ਰਹੇ ਹੋ, ਕਿਉਂਕਿ you have a vast experience, ਕਾਫੀ ਸਾਲਾਂ ਤੋਂ ਗਰਾਊਂਡ 'ਚ ਤੁਹਾਡਾ ਤਜਰਬਾ ਹੈਗਾ, ਹਰ ਹਰ ਕਿਸੇ ਟੌਪਿਕ ਨੂੰ ਲੈ ਕੇ ਤੁਸੀਂ ਕਵਰ ਕਰਦੇ ਰਹੇ ਹੋ, ਤਾਂ ਹੀ ਉਹ ਤੁਹਾਡੇ ਦਿਮਾਗ 'ਚ ਇਹ ਗੱਲ ਆਉਂਦੀ ਪਈ ਹੈ ਔਰ ਤੁਸੀਂ ਇਹ ਕੁਐਸਚਨ ਨੂੰ ਬੜੀ ਮਜ਼ਬੂਤੀ ਨਾਲ ਚੱਕਦੇ ਪਏ ਹੋ, ਰੇਜ਼ ਕਰ ਰਹੇ ਹੋ। ਡੈਫੀਨਿਟਲੀ ਜੀ, 162 ਕਿੱਲਿਆਂ ਦੇ ਵਿੱਚ ਇਹ ਜਿਹੜਾ ਸਟ੍ਰਿਪ ਹੈਗੀ ਹੈ ਜਿਹੜਾ ਬਣ ਰਿਹਾ ਹੈਗਾ, ਔਰ ਜੇ ਤੁਹਾਡੇ ਜਿਹੜੇ ਖਦਸ਼ੇ ਉਹ ਵੀ ਜਾਇਜ਼ ਹੈਗੇ, ਲੇਕਿਨ ਇੱਕ ਤਰ੍ਹਾਂ ਦਾ ਇਹ ਇੱਕ ਨਵੀਂ ਜਿਹੜੀ ਕਮਰਸ਼ੀਅਲ ਬੂਮ ਵੀ ਆਏਗਾ ਇਸ ਇਲਾਕੇ ਦੇ ਵਿੱਚ। ਜਦੋਂ ਏਅਰਪੋਰਟ ਸ਼ੁਰੂ ਹੁੰਦੀ ਆ ਤਾਂ ਇਹ ਮੇਰੇ ਖਿਆਲ ਦਰਜਨਾਂ ਜ਼ਿਲ੍ਹਿਆਂ ਨੂੰ ਕੇਟਰ ਕਰੇਗਾ ਔਰ ਹਜ਼ਾਰਾਂ ਐਨਆਰਆਈਜ਼ ਨੂੰ ਕੇਟਰ ਕਰੇਗਾ। ਰਹੀ ਗੱਲ ਜਿਹੜੀ ਕੁਆਲਿਟੀ ਦੀ, ਡੈਫੀਨੇਟਲੀ ਇਹ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬੰਦਾ, ਕੋਈ ਵੀ ਆਰਗੇਨਾਈਜੇਸ਼ਨ ਇਹ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਰੀਸੈਂਟਲੀ ਤੁਸੀਂ ਦੇਖਿਆ ਹੋਣਾ ਗੁਜਰਾਤ ਦੇ ਵਿੱਚ ਇੱਕ ਬਹੁਤ ਵੱਡਾ ਹਵਾਈ ਹਾਦਸਾ ਹੋਇਆ ਸੀਗਾ। ਉਸ ਤੋਂ ਬਾਅਦ ਜਿਹੜੀ ਆਪਣੀ ਇੰਡੀਅਨ ਗਵਰਨਮੈਂਟ ਹੈਗੀ, ਹਾਈ ਅਲਰਟ ਮੋਡ ਤੇ ਹੈ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਹੋਣੀ ਵੀ ਸੀ ਨਾ, ਤੇ ਮੇਰਾ ਖਿਆਲ ਹੈ ਕਿ ਜਿੰਨੀਆਂ ਮੈਂ ਪਿਛਲੇ ਦਿਨਾਂ 'ਚ ਆਪਣੀਆਂ ਡਿਸਕਸ਼ਨਾਂ ਵੀ ਹੋਈਆਂ ਕਿ ਜਿਹੜੇ ਏਅਰ ਟ੍ਰੈਫਿਕਿੰਗ ਨੂੰ ਲੈ ਕੇ, ਚਾਹੇ ਕੇਦਾਰਨਾਥ 'ਚ ਹਾਦਸੇ ਹੋਏ, ਦੋ ਵਾਰ ਹੈਲੀਕਾਪਟਰ ਦੀਆਂ ਜਿਹੜੀਆਂ ਸੀਗੀਆਂ ਉਹ ਫੇਰੀਆਂ ਰੋਕਤੀਆਂ, ਕੇਦਾਰਨਾਥ ਵੀ ਰੋਕਤੀਆਂ।
ਹੈਲੀਕਾਪਟਰ ਕ੍ਰੈਸ਼ ਹੋਇਆ ਜੀ।
ਸੋ ਮੇਰਾ ਖਿਆਲ ਹੈ ਕਿ ਇੰਡੀਅਨ ਜਿਹੜੀ ਐਵੀਏਸ਼ਨ, ਜਿਹੜਾ ਐਵੀਏਸ਼ਨ ਸੈਕਟਰ ਹੈਗਾ, ਇਹ ਸੂਬੇ ਸਰਕਾਰ ਦੇ ਹੱਥ ਨਹੀਂ ਹੁੰਦਾ। ਤੁਹਾਨੂੰ ਆਲਰੇਡੀ ਪਤਾ, ਤੁਸੀਂ ਮੈਨੂੰ ਵੀ ਕਈ ਵਾਰ ਦੱਸ ਦਿੰਦੇ ਹੋ।
ਜੀ
ਸੋ ਇਹ ਜਿਹੜਾ ਸੈਕਟਰ ਹੈਗਾ ਸੈਂਟਰਲ ਗਵਰਨਮੈਂਟ ਦੇ ਹੱਥ ਹੁੰਦਾ ਹੈ, ਡਾਇਰੈਕਟਰ ਜਨਰਲ ਐਵੀਏਸ਼ਨ ਦੇ ਹੱਥ ਹੁੰਦਾ ਹੈ, ਔਰ ਜਿਹਦੇ ਵਜ਼ੀਰ ਮਿਸਟਰ ਸਿੰਧੀਆ ਹੈਗੇ ਆ, ਔਰ ਬਹੁਤ ਜ਼ਿਆਦਾ ਸਖਤ ਨਿਗਾਹ ਔਰ ਬੜੀ ਸਖਤ ਨਿਗਾਹ ਤੇ ਰੱਖੀ ਜਾ ਰਹੀ ਕਿ ਏਅਰਪੋਰਟ ਇਹ ਨਾ ਹੋਵੇ ਕਿ ਸਾਰੇ ਹਿੰਦੁਸਤਾਨ 'ਚ ਜੇ ਕੋਈ ਮਾੜੀ ਜਿਹੀ ਵੀ ਗਲਤੀ ਹੋ ਗਈ ਤਾਂ ਇਹ ਜਿਹੜੀ ਸੈਂਟਰਲ ਗਵਰਨਮੈਂਟ ਵਾਸਤੇ ਬਹੁਤ ਵੱਡੀ ਇੱਕ ਤਰ੍ਹਾਂ ਦੀ ਐਮਬੈਰਸਮੈਂਟ ਹੋਏਗੀ। ਔਰ ਮੈਨੂੰ ਜੋ ਲੱਗਦਾ ਕਿ ਇਹ ਜਿਹੜੇ ਕੁਆਲਿਟੀ ਸਟੈਂਡਰਡਸ ਹੈ, ਇਹ ਮੀਟ ਕਰਨ ਤੋਂ ਬਾਅਦ, ਕਾਫੀ ਸਾਲਾਂ ਦੀ ਜਦੋਜਹਿਦ ਤੋਂ ਬਾਅਦ, ਗੁਜਰਾਤ ਹਾਦਸੇ ਤੋਂ ਬਾਅਦ, ਔਰ ਇਹ ਜਿਹੜੀ ਏਅਰਪੋਰਟ ਆ, ਮੈਨੂੰ ਲੱਗਦਾ ਕਿ ਵੀ should ਥਿੰਕ ਪੋਜ਼ਿਟਿਵ ਔਰ ਇਹ ਚੰਗਾ ਹੀ ਹੋਏਗਾ ਔਰ ਸਭ ਕੁਝ ਸ਼ੁਭ ਹੋਏਗਾ।
ਜੀ ਜੀ ਜੀ
ਔਰ 27 ਤਰੀਕ ਨੂੰ ਮੋਦੀ ਸਾਹਿਬ ਇਹਦਾ ਵਰਚੁਅਲੀ ਉਦਘਾਟਨ ਕਰਨਗੇ ਔਰ ਮੈਨੂੰ ਲੱਗਦਾ ਕਿ it is going to benefit every citizen of this, every native of Punjab.
ਜੀ। ਗੱਲ ਕਰ ਲੈਂਦੇ ਹਾਂ ਹੁਣ ਕਿ ਭਾਰਤੀ ਮੂਲ ਦੇ ਜਿਹੜੇ ਵੀ ਨੌਜਵਾਨ ਹੋਏ ਜਾਂ ਕੁੜੀ ਹੈ ਜਾਂ ਮੁੰਡਾ ਹੈ, ਜਦੋਂ ਵੀ ਵਿਦੇਸ਼ੀ ਧਰਤੀ ਤੇ ਜਾਂਦਾ ਹੈ ਤੇ ਕਈ ਵਾਰ ਤਾਂ ਮਾੜੀਆਂ ਖਬਰਾਂ ਵੀ ਆਪਾਂ ਸੁਣਦੇ ਹਾਂ, ਉਹ ਛੇਤੀ ਵਾਪਸ ਨਹੀਂ ਆਉਂਦੇ, ਕਿਸੇ ਨਾ ਕਿਸੇ ਕਾਰਨ ਉਹਨਾਂ ਦੀ ਡੈਥ ਹੋ ਜਾਂਦੀ ਹੈ ਉੱਥੇ। ਤੇ ਕਈ ਵਾਰ ਅਜਿਹੀਆਂ ਜਿਹੜੀਆਂ ਚੰਗੀਆਂ ਖਬਰਾਂ ਵੀ ਅਸੀਂ ਸੁਣਦੇ ਹਾਂ ਕਿ ਸਾਡੇ ਪੰਜਾਬੀ ਨੌਜਵਾਨਾਂ ਨੇ ਉੱਥੇ ਮੱਲਾਂ ਮਾਰੀਆਂ ਨੇ ਕਿਸੇ ਨਾ ਕਿਸੇ ਅਹੁਦੇ ਦੇ ਵਿਚਕਾਰ। ਤਾਂ ਹੁਣ ਭਾਰਤੀ ਮੂਲ ਦੇ ਦੋ ਵਿਅਕਤੀ ਹੈਗੇ ਨੇ ਜਿਨ੍ਹਾਂ ਨੂੰ ਉੱਥੇ ਮੰਤਰੀ ਪਦ ਦਿੱਤਾ ਗਿਆ ਹੈ। ਤਾਂ ਕੀ ਭਾਰਤੀ ਦੀ ਕੈਨੇਡਾ ਦੇ ਵੱਲ ਜਿਹੜੀ ਰਾਜਨੀਤੀ ਦੇ ਵੱਲ ਭੂਮਿਕਾ, ਉਹਨਾਂ ਦੀ ਰੁਚੀ ਜਿਹੜੀ ਵੱਧ ਰਹੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬੀਆਂ ਦੀ ਉੱਥੇ ਜਿਹੜੀ ਪੋਲੀਟੀਕਲ ਸਿਆਸੀ ਪਾਰਟਿਸਿਪੇਸ਼ਨ ਹੈ ਬਹੁਤ ਜ਼ਿਆਦਾ ਆ। ਸਮਟਾਈਮਸ ਮੈਨੂੰ ਲੱਗਦਾ ਕਿ ਜ਼ਰੂਰਤ ਤੋਂ ਜ਼ਿਆਦਾ ਹੈ। ਜ਼ਰੂਰਤ ਤੋਂ ਜ਼ਿਆਦਾ ਤਾਂ ਮੈਂ ਕਹਿ ਦੇਣਾ, ਕਈ ਵਾਰੀ ਜਿਹੜੇ ਇਹ ਗਰਮ ਖਿਆਲੀ ਆ ਉਹ ਉੱਥੇ ਵੱਡਾ ਜਿਹੜਾ ਸਾਡੇ ਹਿੰਦੁਸਤਾਨ ਦਾ ਨਾਂ ਥੋੜਾ ਜਿਹਾ ਐਮਬੈਰਸਮੈਂਟ ਵੀ ਕ੍ਰੀਏਟ ਕਰਦੇ ਨੇ। ਲੇਕਿਨ ਹੁਣ ਜਿਹੜੇ ਨਵੇਂ ਪ੍ਰਾਈਮ ਮਿਨਿਸਟਰ ਆਏ ਹੈਗੇ, ਉਹਨਾਂ ਨੇ ਸਾਡੇ ਮੁਲਕ ਨਾਲ ਰਿਲੇਸ਼ਨ ਬਹੁਤ ਵਧੀਆ ਹੋ ਗਏ। ਰਹੀ ਗੱਲ ਪਾਰਟਿਕੂਲਰ ਜਿਹੜਾ ਤੁਸੀਂ ਟੌਪਿਕ ਰੇਜ਼ ਕੀਤਾ ਹੈਗਾ, ਉੱਥੇ ਇੱਕ ਸੂਬਾ ਹੈਗਾ BC, ਬ੍ਰਿਟਿਸ਼ ਕੋਲੰਬੀਆ, ਜਿੱਥੋਂ ਦੇ ਪ੍ਰੀਮੀਅਰ ਜਦ ਜਿਹੜੇ ਪ੍ਰੀਮੀਅਰ ਨੂੰ ਉੱਥੇ ਸੂਬੇ ਦਾ ਮੁੱਖ ਮੰਤਰੀ, ਜਿਵੇਂ ਆਪਾਂ ਇੱਥੇ ਕਹਿੰਦੇ, ਉੱਥੇ ਪ੍ਰੀਮੀਅਰ ਕਹਿ ਦਿੰਦੇ ਹੈਗੇ ਆ।
ਜੀ ਹੂੰ ਜੀ
ਤੇ ਫਿਲਹਾਲ ਉੱਥੋਂ ਦੀ ਜਿਹੜੀ BC ਹੈ, ਬ੍ਰਿਟਿਸ਼ ਕੋਲੰਬੀਆ ਦੇ ਸੂਬੇ ਦੇ ਵਿੱਚ ਰਵੀ ਕਾਹਲੋਂ ਉਹ ਵਜ਼ੀਰ ਬਣਦੇ ਹੈਗੇ ਆ। ਵਜ਼ੀਰ ਪਹਿਲਾਂ 6 ਮਹੀਨੇ, ਕੁਝ ਮਹੀਨੇ ਪਹਿਲਾਂ ਕੁਝ ਹੋਰ ਸੀਗਾ, ਹੁਣ ਉਹਨਾਂ ਨੂੰ ਜੋਬ ਕ੍ਰੀਏਸ਼ਨ ਤੇ ਫਾਈਨੈਂਸ ਦਾ ਮਹਿਕਮਾ ਦਿੱਤਾ ਗਿਆ। ਫਿਰ ਆ ਜਾਂਦੇ ਨੀਨਾ ਕਾਰੀਗਰ ਹੈ ਇੰਡੀਅਨ, ਇਹ ਵੀ ਇਹਨਾਂ ਨੂੰ ਵੀ ਇੱਥੇ ਪਬਲਿਕ ਸਿਕਿਉਰਿਟੀ ਦਾ ਜ਼ਿੰਮਾ ਦਿੱਤਾ।
ਹੂੰ
ਫਿਰ ਉਹ ਤੋਂ ਜੈਸੀ ਸੰਨੜ ਹੈਗੇ ਆ, ਉਹ ਉਹਨਾਂ ਨੂੰ ਇਹਨਾਂ ਨੇ ਹਾਇਰ ਐਜੂਕੇਸ਼ਨ ਤੇ ਸਕਿੱਲ ਡਿਵੈਲਪਮੈਂਟ ਦਾ ਮਹਿਕਮਾ ਦਿੱਤਾ ਗਿਆ ਹੈਗਾ।
ਜੀ
ਉਹ ਵੱਡਾ ਫੇਰ ਬਦਲ ਆ ਔਰ ਇੱਕ ਤਰ੍ਹਾਂ ਦਾ ਇੰਡੀਅਨ ਵਾਸਤੇ ਮਾਣ ਵਾਲੀ ਗੱਲ ਹੈਗੀ ਹੈ, ਕਿਉਂਕਿ ਮੋਸਟ ਹੈਪਨਿੰਗ ਪਲੇਸ ਜਿਹੜੀ ਉੱਥੇ ਹੈਗੀ ਪੰਜਾਬੀਆਂ ਵਾਸਤੇ ਹੈ। ਤਾਂ ਕੈਨੇਡਾ ਬਹੁਤ ਵੱਡਾ, ਕਈ ਜਗ੍ਹਾ ਤੇ ਜਿੱਦਾਂ ਆਪਾਂ ਕਿਊਬਿਕ ਕਹਿ ਲੈਣੇ, ਉੱਥੇ ਪੰਜਾਬੀ ਬਹੁਤ ਘੱਟ ਹੈ, ਉੱਥੇ ਫਰੈਂਚ ਬਹੁਤ ਜ਼ਿਆਦਾ ਹੈ, ਫਰਾਂਸੀਸੀ ਬੰਦਿਆਂ ਦੀ ਡੋਮੀਨੇਸ਼ਨ ਬਹੁਤ ਹੈ।
ਜੀ ਹੂੰ
ਜਿਹੜੀ ਰਹੀ ਗੱਲ BC ਦੀ, ਬ੍ਰਿਟਿਸ਼ ਕੋਲੰਬੀਆ ਦੀ, ਉੱਥੇ ਬਹੁਤ ਵੱਡੀ ਗਿਣਤੀ ਤੇ ਇਹ ਨਹੀਂ ਲੱਗੇਗਾ ਤੁਸੀਂ ਕਿਸੇ ਬਾਹਰਲੇ ਮੁਲਕ 'ਚ ਘੁੰਮਦੇ ਹੋ, ਹਰ ਤੀਜੀ ਗਲੀ ਦੇ ਵਿੱਚ ਤੁਹਾਨੂੰ ਵੱਡਾ ਗਰੁੱਪ ਪੰਜਾਬੀਆਂ ਦਾ ਮਿਲ ਜਾਏਗਾ। ਸੋ ਇਹ ਮਾਣ ਵਾਲੀ ਗੱਲ ਆ ਔਰ ਅਸੀਂ ਰੱਬ ਤੋਂ ਇਹੀ ਦੁਆ ਕਰਦੇ ਹਾਂ ਕਿ ਪੰਜਾਬੀਆਂ ਦਾ ਹੋਰ ਬਣੇ ਔਰ ਗਰਮ ਖੇਲੀ ਜਿਹੜੇ ਹੈਗੇ ਆ ਉਹ ਥੋੜ੍ਹੇ ਜਿਹੇ ਇਸ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਤਰੇੜ ਪਾਉਣ ਤੋਂ ਪਿੱਛੇ ਰਹਿਣ, ਤਾਂ ਹੋਰ ਸਾਡੇ ਇੰਡੀਆ ਔਰ ਇੰਡੀਅਨ Punjab ਦਾ ਨਾਂ ਜ਼ਿਆਦਾ ਤਰੱਕੀਆਂ ਵਾਲੇ ਪਾਸੇ, ਚੰਗੇ ਵਾਲੇ ਪਾਸੇ ਸੁਣਿਆ ਜਾਏਗਾ।
ਜੀ।
ਜੀ।
ਅਗਲੇ ਕੁਐਸਚਨ ਵੱਲ ਵਧਦੇ ਹਾਂ। ਜੇਕਰ ਅਸੀਂ ਗੱਲ ਕਰਦੇ ਹਾਂ ਅਦਾਲਤਾਂ ਦੀ, ਜੱਜ ਜਿਹੜੇ ਹੁੰਦੇ ਨੇ, ਲੋਕੀ ਉੱਥੇ ਕੇਸ ਲੈ ਕੇ ਜਾਂਦੇ ਨੇ ਤੇ ਜੱਜ ਤੋਂ ਉਮੀਦ ਕਰਦੇ ਨੇ ਕਿ ਉਹਦੇ ਪੱਖ ਦੇ ਵਿੱਚ ਸੁਣਵਾਈਆਂ ਹੋਣਗੀਆਂ, ਉਹਨਾਂ ਦੇ ਨਾਲ ਨਿਆਂ ਕਰਨਗੇ। ਪਰ ਜੱਜਾਂ ਦੇ ਵੱਲੋਂ ਜਦੋਂ ਭ੍ਰਿਸ਼ਟਾਚਾਰ ਦੀ ਖਬਰ ਸੁਣਦੇ ਹਾਂ ਤਾਂ ਉਦੋਂ ਦਿਲ ਜਿਹੜਾ ਆ ਉਹ ਹੋਰ ਵੀ ਜ਼ਿਆਦਾ ਦਹਿਲ ਜਾਂਦਾ ਹੈ ਕਿ ਵੀ ਆਪਾਂ ਫਿਰ ਜਾਵਾਂਗੇ ਕਿਹਦੇ ਕੋਲ ਜੇ ਉਹ ਆਪ ਹੀ ਭ੍ਰਿਸ਼ਟਾਚਾਰੀ ਨੇ। ਹੁਣ ਅੱਧ ਜਿਹੜੀ ਕਰੰਸੀ ਜਿਹੜੀ ਹੈ ਕੁਝ ਉਹ ਮਿਲੀ ਹੈ ਇੱਕ ਜੱਜ ਦੇ ਘਰ ਤੋਂ, ਜਿਸ ਨੂੰ ਲੈ ਕੇ ਹੁਣ ਉਹ ਜੱਜ ਜਿਹੜੇ ਨੇ ਉਹ ਸੁਪਰੀਮ ਕੋਰਟ ਪਹੁੰਚ ਗਏ ਨੇ। ਤਾਂ ਕੀ ਇੱਕ ਜੱਜ ਜਿਹੜਾ ਆ ਕ੍ਰਾਈਮ ਅਜਿਹਾ ਕਰ ਰਿਹਾ ਭ੍ਰਿਸ਼ਟਾਚਾਰੀ ਦਾ, ਤਾਂ ਉਹ ਵੀ ਆਪਣੀ ਸੁਣਵਾਈ ਦੇ ਲਈ ਸੁਪਰੀਮ ਕੋਰਟ ਪਹੁੰਚਣਾ ਉਹਨਾਂ ਦਾ ਬਣਦਾ ਹੈ ਅਪੀਲ ਕਰਨਾ?
ਇਹ ਤਾਂ ਦੇਖੋ, ਮੇਰੇ ਦਿਮਾਗ 'ਚ ਵੀ ਇੱਕ ਗੱਲ ਨਹੀਂ ਸੀ, ਮੈਂ ਤਾਂ ਤੁਹਾਨੂੰ ਕਿ ਹੱਸ ਕੇ ਪੁੱਛ ਲਿਆ ਤੁਸੀਂ ਕਿਤੇ LLM ਤਾਂ ਨਹੀਂ ਕਰਕੇ ਆਏ, ਲੇਕਿਨ ਇਹ ਤੁਹਾਡਾ ਇਹ ਹਾਲਾਂਕਿ ਮੇਰੀ ਥੋੜ੍ਹੀ ਲੀਗਲ ਬੈਕਗ੍ਰਾਉਂਡ ਹੈਗੀ ਆ, ਲੇਕਿਨ ਇਹ ਕੁਦਰਤੀ ਤੁਹਾਡਾ ਸਵਾਲ ਦਿਮਾਗ 'ਚ ਕੁਦਰਤੀ ਆਇਆ ਸੀਗਾ, ਮੈਨੂੰ ਵੀ ਥੋੜ੍ਹੀ ਜਿਹੀ ਹੈਰਾਨੀ 'ਚ ਪੈ ਗਿਆ ਮੈਂ ਵੀ ਕਿ ਹਾਲਾਂਕਿ ਤੁਸੀਂ ਹੋਰ ਕੰਮਾਂ 'ਚ ਵੀ ਕਾਫੀ ਬਿਜ਼ੀ ਸਵੇਰ ਦੇ, ਔਰ ਗੱਲ ਇਹ ਬੜੀ ਹੈਰਾਨ ਕਰਨ ਵਾਲੀ ਆ ਇੱਕ ਤਰ੍ਹਾਂ ਦੀ ਕਿ ਉਸ ਜੱਜ ਯਸ਼ਵੰਤ ਵਰਮਾ ਜੀ ਨੇ ਆਪਣੀ ਕਾਨੂੰਨੀ ਅਕੂਮਨ ਦਾ ਜਿਹੜਾ ਉਹਨਾਂ ਨੇ ਪੜ੍ਹਾਈ ਕੀਤੀ ਜਾਂ ਉਹਨਾਂ ਦੇ ਸਰਾਊਂਡਿੰਗ ਹੈਗੀਆਂ ਮਹਿੰਗੀਆਂ ਮਹਿੰਗੀਆਂ ਜਿਹੜੇ ਕਾਨੂੰਨੀ ਦਾਅ ਪੇਚ ਜਿਹਨੂੰ ਕਹਿ ਲੈਣੇ, ਉਹਨਾਂ ਦਾ ਇੱਕ ਤਰ੍ਹਾਂ ਦਾ ਉਹਨਾਂ ਨੇ ਆਪਣਾ ਜਿਹੜਾ ਤਰੀਕਾ ਲੱਭ ਲਿਆ। ਹਾਲਾਂਕਿ ਸੁਪਰੀਮ ਕੋਰਟ ਨੇ ਹੀ ਉਹਨਾਂ ਦੇ ਖਿਲਾਫ ਤਿੰਨ ਚੀਫ ਜਸਟਿਸਾਂ ਦੀਆਂ ਰਹਿਨੁਮਾਈ ਦੇ ਵਿੱਚ ਇਨਕੁਆਇਰੀ ਰਿਪੋਰਟ ਦਿੱਤੀ ਔਰ ਉਹਦੇ ਵਿੱਚ ਉਹਨਾਂ ਨੂੰ ਇੰਡਕਟ ਕੀਤਾ, ਉਹਨਾਂ ਨੂੰ ਇਹ ਕਿਹਾ ਵੀ ਇਹ ਤੁਸੀਂ ਇਹ ਜੁਰਮ ਕੀਤਾ। ਲੇਕਿਨ ਉਸ ਤੋਂ ਬਾਅਦ ਇਹ ਵੱਡੀ ਐਮਬੈਰਸਮੈਂਟ ਹੋ ਗਈ ਕਿ ਇਹਨਾਂ ਦੇ ਤੁਹਾਨੂੰ ਪਤਾ 21 ਜੁਲਾਈ ਨੂੰ ਸੋਮਵਾਰ ਤੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਮਹੀਨੇ ਵਾਸਤੇ। ਉੱਥੇ ਪਾਰਲੀਮੈਂਟ ਨੇ ਪੂਰੀ ਤਿਆਰੀ ਕੀਤੀ ਹੈ, ਕਿਉਂਕਿ ਜੇ ਕੋਈ ਜਸਟਿਸ ਹੁੰਦਾ ਹਿੰਦੁਸਤਾਨ 'ਚ ਉਹਨੂੰ ਗੱਦੀਓਂ ਲਾਹਣਾ ਬੜਾ ਔਖਾ ਕੰਮ ਹੈ। ਉਸ ਕਰ ਲਈ ਪਾਰਲੀਮੈਂਟ ਦੀਆਂ ਦੋਨੋਂ ਜਿਹੜੀਆਂ ਦੋਨੋਂ ਪਾਰਲੀਮੈਂਟ ਆ ਉਹਨਾਂ ਦੇ ਵਿੱਚ ਵੱਡੀ ਗਿਣਤੀ 50 ਤੋਂ ਵੱਧ ਜਿਹੜੇ ਮੈਂਬਰ ਪਾਰਲੀਮੈਂਟ ਹੁੰਦੇ ਉਹ ਸਾਈਨ ਕਰਨਗੇ ਤਾਂ ਜਾ ਕੇ ਇੰਪੀਚਮੈਂਟ ਪ੍ਰੋਸੀਡਿੰਗ ਸ਼ੁਰੂ ਹੁੰਦੀਆਂ। ਸੋ ਇਸ ਜੱਜ ਸਾਹਿਬ ਯਸ਼ਵੰਤ ਵਰਮਾ ਜੀ ਨੇ ਇੱਕ ਹੋਰ ਕੰਮ ਕਰ ਲਿਆ। ਇਹਨਾਂ ਨੇ ਕਿਹਾ ਜੀ ਉਹ ਇੰਪੀਚਮੈਂਟ ਦਾ ਇਹਨਾਂ ਨੇ ਡਰ ਨਹੀਂ ਮੰਨਿਆ ਤੇ ਨਾਲੇ ਇਹ ਵੀ ਕਰ ਲਿਆ, ਦੁਬਾਰਾ ਸੁਪਰੀਮ ਕੋਰਟ ਪਹੁੰਚ ਗਏ। ਦੁਬਾਰਾ ਸੁਪਰੀਮ ਕੋਰਟ ਪਹੁੰਚ ਕੇ ਇਹਨਾਂ ਨੇ ਇੰਟਰਨੈਸ਼ਨਲ ਜਿਹੜੀਆਂ ਹੈਡਲਾਈਨ ਹੋ ਕੀਤੀਆਂ ਤਾਂ ਕਿ ਇੰਟਰਨੈਸ਼ਨਲ ਅਟੈਂਸ਼ਨ, ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਬੰਦਾ ਐਕਸਟ੍ਰੀਮਿਸਟ ਹੋ ਸਕਦੇ ਆ, ਜੇ ਹਮ ਤੋਂ ਮਰੇ ਸਨਮ ਕੁਝ ਵੀ ਕਹਿ ਸਕਦੇ ਹਾਂ। ਹੁਣ ਮੈਨੂੰ as I am not a authority to comment whether he committed crime or not, but on the face of it, the currency was found there. ਸਾਡੇ ਕੋਲ ਤਾਂ ਇੰਨੇ ਪੈਸੇ ਨਜ਼ਰ ਆਉਂਦੇ ਨਹੀਂ, ਨਾ ਤੁਹਾਡੇ ਕੋਲ ਮੈਨੂੰ ਨਜ਼ਰ ਆਉਂਦੇ। ਸੋ ਇਸ ਕਰਕੇ ਫਿਲਹਾਲ ਦੀ ਘੜੀ ਇਹ ਸੁਪਰੀਮ ਕੋਰਟ ਨੇ ਹਾਲਾਂਕਿ ਕੋਈ ਰਿਲੀਫ ਨਹੀਂ ਦਿੱਤੀ, ਮੈਟਰ ਨੂੰ ਲਿਸਟ ਨਹੀਂ ਕੀਤਾ, ਲੇਕਿਨ ਇੱਕ ਤਰ੍ਹਾਂ ਦਾ ਲੀਗਲ ਜਿਹੜੀ ਫਰਟਰਨਿਟੀ ਹੈ, ਕਾਨੂੰਨੀ ਜਿਹੜੇ ਲੋਕ ਹੈਗੇ ਆ, ਉਹਨਾਂ ਵਾਸਤੇ ਜਿਹੜੀਆਂ ਆਈਬ੍ਰੋਜ਼ ਇਹਨਾਂ ਨੇ ਰੇਜ਼ ਕਰਾਤੀ ਹੈਗੀ ਆ ਆਪਣੇ ਜਿਹੜੇ ਇੱਕ ਲਾਅ ਟਵਿਸਟਿੰਗ ਕਰਕੇ। ਸੋ ਫਿਲਹਾਲ ਮੇਰਾ ਖਿਆਲ ਆ ਕਿ ਇਹ ਹੁਣ ਇੱਕ ਨਵਾਂ ਪ੍ਰੈਸੀਡੈਂਟ, ਜਿੱਦਾਂ ਆਪਣੀ ਇੱਕ ਵਾਰੀ ਪਹਿਲਾਂ ਵੀ ਡਿਸਕਸ਼ਨ ਹੋਈ ਸੀ ਅੰਮ੍ਰਿਤਪਾਲ ਦੇ ਮੁੱਦੇ ਤੇ, ਜਦੋਂ ਅੰਮ੍ਰਿਤਪਾਲ ਐਮਪੀ ਬਣੇ ਸੀ, 60 ਦਿਨਾਂ 'ਚ ਜੇ ਐਬਸੈਂਟ ਰਹਿੰਦੇ ਤੇ ਉਹਨਾਂ ਦੀ ਉਦੋਂ ਤੋਂ ਆਪਣੀ ਡਿਸਕਸ਼ਨ, ਉਦੋਂ ਮੈਂ ਤੁਹਾਨੂੰ ਕਹਿਤਾ ਸੀਗਾ ਇਹ ਨਵਾਂ ਪ੍ਰੈਸੀਡੈਂਟ ਬਣੇਗਾ, ਉਹ ਬਣਿਆ। ਔਰ ਇਹ ਵੀ ਜਿਹੜੇ ਹੁਣ ਸੁਪਰੀਮ ਕੋਰਟ ਜਾਂਦੇ, ਦੇਖੋ, ਸੁਪਰੀਮ ਕੋਰਟ ਵਾਸਤੇ ਵੀ ਇੱਕ ਸੋਚਣ ਨੂੰ ਮਜਬੂਰ ਹੋਣਾ ਕਿ ਇਹਦਾ ਰਾਈਟ ਵੀ ਹੈਗਾ ਔਰ ਇਹਨੇ ਇਹਦੇ ਤੇ ਕ੍ਰਾਈਮ ਦੇ ਐਲੀਗੇਸ਼ਨ ਵੀ ਹੈਗੇ ਆ। ਹੁਣ ਸੁਪਰੀਮ ਕੋਰਟ ਨੂੰ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਨੂੰ ਫਾਲੋ ਕਰਦੇ ਕੁਛ ਨਾ ਕੁਛ ਆਪਣਾ ਹਿਸਟੋਰੀਕਲ ਵਰਡਿਕਟ ਜਾਂ ਇਹਦੇ ਤੇ ਕੋਈ ਨਾ ਕੋਈ ਫੈਸਲਾ ਸੁਣਾਉਣਾ ਪੈਣਾ ਹੀ ਪੈਣਾ।
ਜੀ, ਅਗਲਾ ਸਵਾਲ ਹੈ ਕਿ ਅਮਰੀਕਾ ਦੇ ਵੱਲੋਂ ਹੁਣ ਟੀਆਰਐਫ ਨੂੰ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ, ਤਾਂ ਕੀ ਅਮਰੀਕਾ ਦੇ ਵੱਲੋਂ ਜਿਵੇਂ ਹਰ ਵਾਰ ਕੋਈ ਨਾ ਕੋਈ ਨਵੀਂ ਨੀਤੀ ਜਾਂ ਕੋਈ ਅਜਿਹਾ ਅਨਾਉਂਸਮੈਂਟ ਜਿਹੜੀ ਕੀਤੀ ਜਾਂਦੀ ਹੈ, ਤਾਂ ਕੀ ਹੁਣ ਉਹ ਪਾਕਿਸਤਾਨ ਦੀ ਪਟਕਥਾ ਨੂੰ ਚੁਣੌਤੀ ਦੇਣਗੇ?
ਦਾ ਰੈਜ਼ਿਸਟੈਂਸ ਫਰੰਟ, ਟੀਆਰਐਫ, ਇਹ ਇੱਕ ਲਸ਼ਕਰੇ ਤਾਇਬਾ ਦਾ ਇੱਕ ਜਿਹਨੂੰ ਕਹਿੰਦੇ ਗੋਸਟ ਨੇਮ ਆ। ਨਾ ਕੰਮ ਉਹੋ ਜਿਹੀ ਇਹਦੇ ਕੰਮ ਉਹੋ ਜਿਹੀ ਹੈ। ਇਹਦੀ ਜਦੋਂ ਇਹਦੀ ਸ਼ੁਰੂਆਤ ਹੁੰਦੀ, ਜਦੋਂ ਧਾਰਾ 370 ਹਿੰਦੁਸਤਾਨ ਦੀ ਪਾਰਲੀਮੈਂਟ ਨੇ ਜੰਮੂ ਕਸ਼ਮੀਰ ਚ ਤੋੜਤੀ ਸੀ, ਉਸ ਤੋਂ ਬਾਅਦ ਇਹਨਾਂ ਨੇ ਇੱਕ ਨਵੀਂ ਆਰਗੇਨਾਈਜੇਸ਼ਨ ਮਿਲੀਟੈਂਟਸ ਨੇ ਬਣਾਈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਅਟੈਕ ਨਹੀਂ ਕੀਤਾ। ਪਹਿਲਗਾਮ ਦਾ 22 ਅਪ੍ਰੈਲ ਨੂੰ ਅਟੈਕ ਨਹੀਂ ਕੀਤਾ, ਉਸ ਤੋਂ ਪਹਿਲਾਂ ਵੀ ਲਗਾਤਾਰ 2 ਸਾਲ ਤੋਂ ਅਟੈਕ ਕਰਦੇ ਆ ਰਹੇ ਆ। ਇੱਕ ਲੰਬੀ ਚੌੜੀ ਫਹਿਰਿਸਤ ਹੈ ਇਹਨਾਂ ਦੀ, ਦਾ ਰੈਜ਼ਿਸਟ TRP, ਦਾ ਰੈਜ਼ਿਸਟੈਂਸ ਫਰੰਟ, ਟੀਆਰਐਫ। ਔਰ ਉੱਥੋਂ ਦੀ ਫੋਰਨ ਮਿਨਿਸਟਰ ਨੇ ਇਹ ਗੱਲ ਕਨਫਰਮ ਕਰਤੀ ਹੈ ਕਿ ਇਹ ਜਿਹੜੀ ਆਰਗੇਨਾਈਜੇਸ਼ਨ ਹੈ ਲਸ਼ਕਰ ਤਾਇਬਾ ਦੀ ਤਰਜ਼ ਤੇ, ਇਹਨੂੰ ਅਸੀਂ ਇੰਟਰਨੈਸ਼ਨਲ ਟੈਰਰ ਆਰਗੇਨਾਈਜੇਸ਼ਨ ਡਿਕਲੇਅਰ ਕਰਦੇ ਹਾਂ। ਸੋ ਇਹਨਾਂ ਦਾ ਕਿੱਥੇ ਵੀ ਕੋਈ ਖਾਤਾ ਜਾਂ ਕੋਈ ਬੰਦਾ ਸਾਨੂੰ ਜਾਂ ਸਾਡੇ ਨਾਲ ਜਿਹੜਾ ਮੁਲਕ ਮਿਲ ਕੇ ਚੱਲਦਾ ਨਜ਼ਰ ਆਵੇ ਤਾਂ ਉਹਨੂੰ ਫਰੀਜ਼ ਕੀਤਾ ਜਾਵੇ ਔਰ ਇਹਨਾਂ ਨਾਲ ਐਫੀਲੀਏਟਡ ਕੋਈ ਵੀ ਬੰਦਾ, ਉਹਦੀ ਵੈਟਿੰਗ ਕੀਤੀ ਜਾਵੇ, ਵੈਟਿੰਗ ਤੋਂ ਭਾਵ ਹੈ ਉਹਦੀ ਸਪਾਈ ਕੀਤੀ ਜਾਵੇ, ਉਹਦੇ ਤੇ ਜਾਸੂਸੀ ਕਰਕੇ ਉਹਨਾਂ ਨੂੰ ਏਜੰਸੀਆਂ ਰਾਹੀਂ ਫੜ ਲਿਆ ਜਾਵੇ। ਸੋ ਇਹ ਡਿਪਲੋਮੈਟਿਕ ਚੈਨਲਾਂ ਦੀ ਜਿੱਤ ਮੰਨੀ ਜਾ ਰਹੀ ਆ। ਹਾਲ ਵਿੱਚ ਸਾਡੇ ਸੂਬਿਆਂ ਦੇ ਕਈ ਪੋਲੀਟੀਸ਼ੀਅਨ ਸਾਡੀ ਸਰਕਾਰ ਤੇ ਇਹ ਤੰਜ ਵੀ ਕੱਸਦੇ ਸੀ, ਕਟਾਕਸ਼ ਵੀ ਕਰਦੇ ਸੀ, ਜਦੋਂ ਪਹਿਲਗਾਮ ਦਾ ਅਟੈਕ ਹੋਇਆ, ਸਾਡੇ ਮੁਲਕ ਨਾਲ ਕੌਣ ਖੜਿਆ, ਸਾਡੇ ਮੁਲਕ ਨਾਲ ਕੌਣ ਖੜਿਆ? ਆਹ ਉਹਦਾ ਜਵਾਬ ਆ ਗਿਆ ਅੱਜ ਕਿ ਅਮਰੀਕਾ ਵਰਗਾ ਮੁਲਕ ਜਿਨ੍ਹਾਂ ਨੇ ਔਨ ਰਿਕਾਰਡ ਕਹਿਤਾ ਕਿ we declare this TRF, the front, the Resistance Front, TRF organization, now it is terrorist organization. So it's a diplomatically India ਦੀ ਜਿੱਤ ਮੰਨੀ ਜਾ ਸਕਦੀ ਹੈ, ਜਿਹਦਾ ਸਵਾਗਤ ਸਾਡੇ ਹਿੰਦੁਸਤਾਨ ਦੇ ਫੋਰਨ ਮਿਨਿਸਟਰ ਜੈ ਸ਼ਿਵ ਸ਼ੰਕਰ ਵੱਲੋਂ ਵੀ ਕੀਤਾ ਗਿਆ।
ਜੀ, ਤੇ ਉਹ ਜਾਂਦੇ ਜਾਂਦੇ ਇੱਕ ਸਵਾਲ ਹੋਰ ਹੈ, ਵੈਸੇ ਤਾਂ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਗੱਲ ਕਰਦੇ ਹਾਂ ਕਿ ਬੀਤੇ ਦਿਨੀ ਜਲੰਧਰ ਤੋਂ ਜਿਹੜੇ ਦੌੜ ਪ੍ਰੇਮੀ ਸੀਗੇ ਫੌਜਾ ਸਿੰਘ, ਜਿਨ੍ਹਾਂ ਦੇ ਬਾਰੇ ਤੁਸੀਂ ਸੁਣਿਆ ਵੀ ਹੋਣਾ ਹੈ, ਉਹਨਾਂ ਨੇ ਕਈ ਮੈਰਾਥਨ ਜਿਹੜੇ ਨੇ ਵਿਦੇਸ਼ਾਂ ਦੇ ਵਿਚਕਾਰ ਵੀ ਦੌੜਾਂ ਦੇ ਵਿੱਚ ਮੱਲਾਂ ਮਾਰੀਆਂ ਨੇ। ਹਾਲਾਂਕਿ ਕਾਫੀ ਅੱਧੀ ਜ਼ਿੰਦਗੀ ਬੀਤਣ ਤੋਂ ਬਾਅਦ ਉਹਨਾਂ ਨੇ ਦੌੜਾਂ ਵਿੱਚ ਹਿੱਸਾ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਬੀਤੇ ਦਿਨੀ ਉਹਨਾਂ ਦਾ ਅੰਤਿਮ ਸੰਸਕਾਰ, ਅੰਤਿਮ ਵਿਦਾਈ ਦਿੱਤੀ ਜਾਵੇਗੀ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਦਿਲ ਨੂੰ ਹਿਲਾਉਣ ਵਾਲੀ ਗੱਲ ਹੈ ਕਿ ਇੱਕ ਯੰਗਸਟਰ ਗੱਡੀ ਤੇ ਜਾ ਰਿਹਾ ਹੈਗਾ ਔਰ ਇੱਕ ਐਡੀ ਵੈਟਰਨ ਇੰਟਰਨੈਸ਼ਨਲ ਲੈਵਲ ਦੀ ਪਰਸਨੈਲਿਟੀ, ਉੱਤੋਂ ਪੰਜਾਬੀ, ਉੱਤੋਂ ਸਿੱਖ ਪਗੜੀਧਾਰੀ ਪਰਸਨੈਲਿਟੀ, ਜਿਨ੍ਹਾਂ ਨੂੰ ਫੋਰਨ ਯੂਰਪ ਦੇ ਵਿੱਚ ਲੋਕ ਉਹਨਾਂ ਦਾ ਹੱਥ ਰੱਬ ਦੀ ਤਰ੍ਹਾਂ ਚੁੰਮਦੇ ਸੀਗੇ ਔਰ ਆਪਣੀ ਸਵੇਰ ਦੀ ਸੈਰ ਜਾਂ ਆਪਣੀ ਐਕਸਰਸਾਈਜ਼ ਕਰਨ ਨੂੰ ਬਾਹਰ ਨਿਕਲੇ ਤੇ ਇਹਨਾਂ ਨੂੰ ਇੱਕ ਯੰਗ ਲੜਕਾ ਕੋਈ ਮੋਗੇ ਜ਼ਿਲ੍ਹੇ ਦਾ ਉਹਨਾਂ ਨੂੰ ਗੱਡੀ ਮਾਰ ਕੇ ਭੱਜ ਜਾਂਦਾ ਤੇ ਉਹ ਰੁਕਣਾ ਵੀ ਪਸੰਦ ਨਹੀਂ ਕਰਦਾ। ਜੇ ਰੁਕ ਜਾਂਦਾ, ਸ਼ਾਇਦ ਉਹਨਾਂ ਦੀ ਜਾਨ ਬਚਾਈ ਜਾ ਸਕਦੀ। 114 ਸਾਲ ਪਲੱਸ ਉਹਨਾਂ ਦੀ ਏਜ ਸੀਗੀ ਔਰ ਸਾਰੇ ਸੰਸਾਰ 'ਚ ਇਹਨਾਂ ਦੀ ਜਦੋਂ ਅਨਫੋਰਚੂਨੇਟ ਜਿਹੜੀ ਡੈਥ ਹੋਈ ਹੈ, ਬਟ ਜਿਸ ਤਰੀਕੇ ਨਾਲ ਡੈਥ ਹੋਈ ਹੈ, ਉਹਦੇ ਲਈ ਅਫਸੋਸ ਸਾਰਿਆਂ ਵੱਲੋਂ ਪ੍ਰਗਟ ਕੀਤਾ ਗਿਆ। ਈਵਨ ਮੈਂ ਵੀ ਦਿਲੋਂ, ਤੁਸੀਂ ਵੀ ਦੁਖੀ ਹੈਗੇ ਹੋ। ਸੋ ਇਸ ਕਰਕੇ ਕੱਲ ਦਾ ਮਤਲਬ ਹੈ ਕਿ 20 ਤਰੀਕ ਨੂੰ ਇਹਨਾਂ ਦੀ ਜਲੰਧਰ ਜ਼ਿਲ੍ਹੇ 'ਚ ਬਿਆਸ ਇਹਨਾਂ ਦਾ ਪਿੰਡ ਹੈਗਾ, ਤਾਂ ਉੱਥੇ ਇਹਨਾਂ ਦਾ ਕ੍ਰੀਮੇਸ਼ਨ ਕੀਤਾ ਜਾਏਗਾ, ਸੰਸਕਾਰ ਕੀਤਾ ਜਾਏਗਾ, ਕਿਉਂਕਿ ਇਹਨਾਂ ਦੀ ਬਾਡੀ ਰੱਖੀ ਗਈ ਸੀ ਕੰਜ਼ਰਵ ਕਰਕੇ ਥੋੜੇ ਦਿਨ ਵਾਸਤੇ, ਕਿਉਂਕਿ ਇਹਨਾਂ ਦੇ ਜਿਹੜੇ ਰਿਸ਼ਤੇਦਾਰੀਆਂ ਸਾਰੇ ਸੰਸਾਰ 'ਚ ਫੈਲੀਆਂ ਹੋਈਆਂ, ਇੰਗਲੈਂਡ, ਕੈਨੇਡਾ, ਹੋਰ ਅਲੱਗ-ਅਲੱਗ ਮੁਲਕਾਂ 'ਚੋਂ ਇਹਨਾਂ ਦੇ ਪੋਤੇ ਪੜਪੋਤੇ ਸਾਰਿਆਂ ਨੇ ਇੱਕ ਜਗ੍ਹਾ ਇਕੱਠੇ ਹੋ ਕੇ ਜਿਹੜੀ ਆ ਉਹ ਅੰਤਿਮ ਵਿਦਾਈ ਦੇਣੀ ਹੈਗੀ। ਕੱਲ ਸੰਸਕਾਰ 20 ਤਰੀਕ ਨੂੰ ਜਲੰਧਰ ਵਿਖੇ ਹੋਣ ਜਾ ਰਿਹਾ। ਸੋ ਸਾਡੇ ਨਿਊਜ਼ ਜਿਹੜਾ ਮੀਡੀਆ ਹਾਊਸ ਵੱਲੋਂ ਵੀ ਫੌਜਾ ਸਿੰਘ ਸਾਹਿਬ ਨੂੰ ਨਿੱਘੀ ਸ਼ਰਧਾਂਜਲੀ।
ਜੀ, ਇੱਕ ਸਵਾਲ ਹੋਰ ਹੈ ਕਿ ਜਿਸ ਤਰੀਕੇ ਨਾਲ ਠੀਕ ਹੈ ਹੁਣ ਕਿਸਾਨਾਂ ਦੇ ਪ੍ਰਤੀ ਆਪਾਂ ਅਕਸਰ ਕੁਛ ਨਾ ਕੁਛ ਸੁਣਦੇ ਆ ਰਹੇ ਹਾਂ ਤੇ ਹੁਣ ਲੈਂਡ ਪੂਲਿੰਗ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ, ਆਪਾਂ ਨੇ ਪਿਛਲੇ ਪ੍ਰੋਗਰਾਮਾਂ ਦੇ ਵਿਚਕਾਰ ਵੀ ਡਿਸਕਸ ਕੀਤਾ ਸੀਗਾ, ਤਾਂ ਇੱਕ ਵਾਰ ਫਿਰ ਤੋਂ ਜਿਹੜਾ ਆ ਉਹ ਅੰਦੋਲਨ ਛੇੜਨ ਦੀ ਗੱਲ ਕੀਤੀ ਜਾ ਰਹੀ ਹੈ। ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਹੁਣ ਮਹਾਪੰਚਾਇਤ ਇੱਕ ਵਾਰ ਫਿਰ ਤੋਂ ਬੈਠੇਗੀ।
ਹਾਂਜੀ ਹਾਂ, ਇਹ ਬੜੀ ਇੰਪੋਰਟੈਂਟ ਕੁਐਸਚਨ ਹੈ ਜਿਹਨੂੰ ਮੇਰੇ ਖਿਆਲ ਮੀਡੀਆ ਹਾਲੇ ਬਹੁਤਾ ਸੀਰੀਅਸਲੀ ਲਿਆ ਨਹੀਂ ਰਿਹਾ। You can term it silence before the storm. ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਵੀ ਹੋ ਸਕਦੀ ਹੈ, ਕਿਉਂਕਿ ਕਈ ਇਹੋ ਜਿਹੇ ਫਰਿੰਜ ਐਲੀਮੈਂਟਸ ਹੁੰਦੇ ਆ ਜਿਹੜੇ ਸੱਤਾ 'ਚ ਨਹੀਂ ਹੁੰਦੇ, ਲੇਕਿਨ ਸੱਤਾ 'ਚ ਨਾ ਹੋਣ ਦੀ ਤੜਫੜ ਉਹਨਾਂ 'ਚ ਬੜੀ ਜ਼ਬਰਦਸਤ ਬਣੀ ਹੁੰਦੀ ਹੈ ਔਰ ਕੁਛ ਨਾ ਕੁਛ ਹਲਚਲ, ਨੈਗੇਟਿਵ ਹਲਚਲ ਕਰਾਉਣ 'ਚ ਵੀ ਉਹ ਕਿਸੇ ਤਰ੍ਹਾਂ ਦੀ ਲੌਬਿੰਗ ਵੀ ਕਰ ਸਕਦੇ ਆ। ਜਿੱਦਾਂ ਕਿਸਾਨ ਮੋਰਚੇ ਦੇ ਵਿੱਚ ਵੀ ਕਈ ਤਰ੍ਹਾਂ ਦੀ ਲੌਬਿੰਗ ਸਾਹਮਣੇ ਆਈਆਂ ਸੀਗੀਆਂ ਇੰਟਰਨੈਸ਼ਨਲੀ ਜਾਂ ਕੁਝ ਹੋਰ। ਸੋ ਇਹ ਜਿਹੜੇ SKM ਹੈ, ਸੰਯੁਕਤ ਕਿਸਾਨ ਮੋਰਚਾ ਨੇ ਕਹਿਤਾ ਜੀ ਅਸੀਂ 30 ਜੁਲਾਈ ਨੂੰ ਸਾਰੇ Punjab ਦੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਟਰੈਕਟਰ ਮਾਰਚ ਕੱਢਾਂਗੇ। ਔਰ ਉਹ ਇਸ ਤੋਂ ਹੈਰਾਨੀ ਦੀ ਗੱਲ ਹੋ ਗਈ, ਸਾਰੀਆਂ ਸਿਆਸੀ ਪਾਰਟੀਆਂ ਕਹਿੰਦੀਆਂ ਤੁਸੀਂ ਟਰੈਕਟਰ ਮਾਰਚ ਕੱਢੋ, ਅਸੀਂ ਤੁਹਾਨੂੰ ਦੱਬ ਕੇ ਸਪੋਰਟ ਕਰਾਂਗੇ। ਮੈਨੂੰ ਇਹ ਗੱਲ ਨਹੀਂ ਸਮਝ ਲੱਗੀ ਕੁਛ।
ਕਿ ਤੁਸੀਂ ਆਪਣਾ ਜੇ ਸਿਆਸੀ ਪਾਰਟੀ ਨੇ ਆਪਣਾ ਜਿਹੜਾ ਵਿਰੋਧ ਕਰਨਾ, ਆਪ ਕਰ ਲਓ ਨਾ, ਤੁਸੀਂ ਕਿਸਾਨਾਂ ਨੂੰ ਮੂਹਰੇ ਕਿਉਂ ਲਾ ਰਹੇ ਹੋ? ਕਿ ਤੁਹਾਡੇ ਅੰਦਰ ਵਿਰੋਧ ਕਰਨ ਦਾ ਸਟੈਮਿਨਾ ਹੈ ਨਹੀਂ? ਸੋ ਫਿਰ ਉਹ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਨੇ ਇਹ ਵੀ ਕਿਹਾ ਕਿ ਅਸੀਂ 14 ਅਗਸਤ ਨੂੰ, 24 ਅਗਸਤ ਨੂੰ ਮਹਾ ਪੰਚਾਇਤ ਕਰਾਂਗੇ ਇਸ ਟੌਪਿਕ ਨੂੰ ਲੈ ਕੇ। ਸੋ ਮੇਰਾ ਖਿਆਲ ਹੈ ਕਿ ਇਹਨੂੰ ਜੇ ਟਾਈਮ ਰਹਿੰਦਿਆਂ ਐਂਟੀਸਪੇਟ ਨਾ ਕੀਤਾ, ਸਾਮ ਦਾਮ ਦੰਡ ਭੇਦ, ਦਾਮ ਤਾਂ ਮੈਂ ਨਹੀਂ ਕਹਿੰਦਾ, ਲੇਕਿਨ ਇਹਦਾ ਜੇ ਐਂਟੀਸਪੇਟ ਕਰਨ ਤੋਂ ਭਾਵ ਹੈ ਜੇ ਸਰਕਾਰ ਇਹਨੂੰ ਪਹਿਲਾਂ ਹੀ ਤਰੀਕੇ ਨਾਲ ਐਂਟੀਸਪੇਟ ਕਰ ਲਵੇ ਤਾਂ ਕਿ Punjab ਦੇ ਵਿੱਚ ਕੋਈ ਕਿਸੇ ਕਿਸਮ ਦੀ ਵਾਇਲੈਂਸ ਨੂੰ ਅਵੋਇਡ ਕੀਤਾ ਜਾ ਸਕੇ, ਜਾਂ ਜਿਹੜੇ ਪ੍ਰਦਰਸ਼ਨ ਹੈ, ਕਈ ਵਾਰੀ ਤੁਹਾਨੂੰ ਪਤਾ ਸਾਲ-ਸਾਲ ਪ੍ਰਦਰਸ਼ਨ ਕਰਕੇ ਵਪਾਰ ਔਰ ਜਿਹੜਾ ਜਨਰਲ ਆਵਾਜਾਈ ਆ ਉਹ ਬੜੀ ਵੱਧ। ਮੇਰੀ ਤਾਂ ਸਰਕਾਰ ਵੱਲੋਂ ਤਾਕੀਦ ਤੇ ਉਮੀਦ ਇਹੀ ਹੈ ਕਿ ਇਸ ਚੀਜ਼ ਨੂੰ ਅਵੋਇਡ ਕਰਵਾਵੇ। ਕੁਝ ਚੰਗੇ ਲੀਡਰ ਕਿਸਾਨਾਂ 'ਚ ਵੀ ਹੈਗੇ, ਕੁਝ ਪੋਜ਼ਿਟਿਵ ਲੀਡਰ ਕਿਸਾਨਾਂ 'ਚ ਵੀ ਬਹੁਤ ਜ਼ਿਆਦਾ ਹੈਗੇ ਆ, ਉਹਨਾਂ ਨਾਲ ਸੰਪਰਕ ਕਰਕੇ ਟੇਬਲ ਤੇ ਬਹਿ ਕੇ ਇਹ ਮਸਲੇ ਦਾ ਹੱਲ ਪੋਜ਼ਿਟਿਵ ਹੋ ਜੇ, ਤਾਂ ਕਿ ਸਾਡਾ Punjab ਜਿਹੜਾ ਪਹਿਲਾਂ ਹੀ ਬਹੁਤ ਸਾਲਾਂ, ਕਈ ਦਹਾਕਿਆਂ ਤੱਕ ਅਸ਼ਾਂਤ ਰਿਹਾ, ਹੁਣ ਇਹ ਜਿਹੜਾ ਸ਼ਾਂਤੀ ਦਾ ਨਿੱਘ ਸੁੱਖ ਮਾਣ ਸਕੇ।
ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ, ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਉਹਨਾਂ ਦੇ ਵੱਲੋਂ ਵੀ ਕੁਝ ਸਵਾਲ ਜਵਾਬ ਸੀਗੇ ਕਿ ਜਿਹੜੇ ਅਸੀਂ ਇਸ ਪ੍ਰੋਗਰਾਮ ਦੇ ਜਨਤਕ ਕੀਤੇ ਆ। ਸਾਨੂੰ ਦਿਓ ਇਜਾਜ਼ਤ, ਧੰਨਵਾਦ।